ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਇੱਕ ਵਾਰ ਪ੍ਰੋਗਰਾਮ udaarivideshanu ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਸਕਰੀਨ ਤੇ ਨੰਬਰ ਵੀ ਅਸੀਂ ਡਿਸਪਲੇ ਕਰ ਦਿੰਦੇ ਹਾਂ। ਤੁਹਾਡੀ ਕੋਈ ਵੀ ਇਨਕੁਆਇਰੀ, ਕੁਝ ਵੀ ਪੁੱਛਣਾ ਚਾਹੁੰਦੇ ਹੋ, ਪੁੱਛ ਸਕਦੇ ਹੋ। ਔਰ ਸਾਡੇ ਨਾਲ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਲਈ ਨੇ ਨਿਤਿਨ ਸ਼ਰਮਾ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਘੁੰਮਣ ਸਾਹਿਬ।
ਅਹ ਤੁਹਾਨੂੰ ਦੱਸ ਦਈਏ ਕਿ ਨਿਤਿਨ ਸ਼ਰਮਾ ਜੀ ਦਾ ਜਿਹੜਾ ਆਫਿਸ ਹੈ ਵੀਜ਼ਾ ਪ੍ਰੈਪ ਸੈਕਟਰ ਬਿਆਸੀ ਏਅਰਪੋਰਟ ਰੋਡ ਮੋਹਾਲੀ ਦੇ ਵਿੱਚ ਹੈ। ਉੱਥੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਪਿਛਲੇ ਦਿਨੀ ਇੱਕ ਸ਼ੋਅ ਕੀਤਾ ਸੀਗਾ ਭਾਜੀ ਹੁਣੇ, ਜਦੋਂ ਰੀਸੈਂਟ ਯੂ ਐਸ ਏ ਤੋਂ ਆਏ ਆ ਕਾਫੀ ਸਮਾਂ ਲੈ ਕੇ, ਤੇ ਉਸ ਬਾਰੇ ਕੁਝ ਗੱਲਾਂ ਕੀਤੀਆਂ ਸੀ, ਕੀ ਨਵੀਆਂ ਅਪਡੇਟ ਨੇ ਉਸ ਬਾਰੇ ਇਹਨਾਂ ਜਾਣਕਾਰੀ ਵੀ ਦਿੱਤੀ। ਪਰ ਫਿਰ ਆਪਾਂ ਇੱਕ ਵਾਰ ਉੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਸਟੂਡੈਂਟ ਦੀ ਜਿਹੜੀ ਐਕਚੁਅਲ ਸਥਿਤੀ ਹੈਗੀ ਹੈ, ਚਾਹੇ ਆਪਾਂ Canada ਦੀ ਗੱਲ ਕਰੀਏ, ਕਹਿੰਦੇ ਉੱਥੇ ਬਹੁਤ ਮੰਦੜੇ ਹਾਲ ਨੇ, ਕੰਮ ਨਹੀਂ ਮਿਲਦਾ, ਪਰ ਯੂ ਐਸ ਏ ਦੇ ਵਿੱਚ ਕਿਸ ਤਰ੍ਹਾਂ ਦੀ ਹੈਗੀ ਹੈ ਜਿਹੜੇ ਸਟੂਡੈਂਟ ਗਏ ਹੈ?
ਘੁੰਮਣ ਸਾਹਿਬ, ਜੇ ਮੈਂ ਯੂ ਐਸ ਦੀ ਗੱਲ ਕਰਾਂ ਤੇ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਯੂ ਐਸ ਦੇ ਜਿਹੜੇ ਸਟੂਡੈਂਟ ਲਾਈਫ ਹੈ ਬੜੀ ਕਲਾਸ ਔਰ ਐਂਬੀਸ਼ੀਅਸ ਔਰ ਓਵਰ ਐਂਬੀਸ਼ੀਅਸ ਕਲਾਸ ਹੈ। ਮੈਂ ਗੱਲ ਕਹਿਣਾ ਚਾਹਾਂਗਾ, ਸਾਡੇ ਜਿਹੜੇ ਪੰਜਾਬੀ ਲੋਕ ਹੈ, ਹੁਣ ਚਾਹੇ ਹਰਿਆਣਾ ਦੇ ਵੀ ਕਹਿ ਲਈਏ, ਨਾਰਥ ਇੰਡੀਆ ਦੇ ਲੋਕ ਹੈ, ਇਹ ਬਾਹਰ ਇਹ ਸੋਚ ਕੇ ਨਹੀਂ ਜਾ ਰਹੇ ਕਿ ਸਾਨੂੰ ਬ੍ਰੈਡ ਬਟਰ ਮਿਲ ਜੇ ਜਾਂ ਸਾਨੂੰ ਕੋਈ ਕੰਮਕਾਰ ਮਿਲ ਜੇ ਜਾਂ ਅਸੀਂ ਸਿਰਫ ਔਰ ਸਿਰਫ ਪੱਕੇ ਹੋ ਜਾਈਏ। ਇਹ ਬਾਹਰ ਇਸ ਲਈ ਜਾ ਰਹੇ ਕਿ ਅਸੀਂ ਲੋਕ ਓਵਰ ਐਂਬੀਸ਼ੀਅਸ ਲੋਕ ਹਾਂ। ਹੋਣਾ ਵੀ ਚਾਹੀਦਾ, ਕਿਉਂ ਨਹੀਂ, ਸਾਡੇ ਡ੍ਰੀਮਸ ਕਿਉਂ ਨਾ ਪੂਰੇ ਹੋਣ। ਅਸੀਂ ਬਿਲੀਅਨਰ ਮਿਲੀਅਨਰ ਬਣਨ ਦੀ ਸੋਚਦੇ ਹਾਂ, ਮਿਹਨਤ ਕਰਨੀ ਜਾਣਦੇ ਹਾਂ, ਇਸ ਲਈ ਅਸੀਂ ਯੂ ਐਸ ਵੱਲ ਨੂੰ ਜਾ ਰਹੇ ਹਾਂ। ਜੇ Canada ਦੇ ਵਿੱਚ ਹਾਲ ਖਰਾਬ ਹੋਇਆ ਤਾਂ ਇਹਦੇ ਸਾਡੇ ਸਟੂਡੈਂਟਸ ਦਾ ਕੋਈ ਦੋਸ਼ ਨਹੀਂ ਹੈਗਾ। ਗਵਰਨਮੈਂਟ ਪਾਲਿਸੀਜ਼ ਨੇ ਉਹਨਾਂ ਦੀਆਂ, ਉਹਨਾਂ ਦੇ ਮੋਰਗੇਜ ਰੇਟ ਨੇ, ਉਹਨਾਂ ਦੇ ਬੈਂਕਿੰਗ ਰੇਟ ਨੇ, ਉਹਨਾਂ ਦੇ ਲੈਂਡ ਪ੍ਰਾਪਰਟੀ ਇੰਨੀ ਜ਼ਿਆਦਾ ਹਾਈਕ ਹੋ ਗਈ ਹੈ, ਉਹਨਾਂ ਕੋਲ ਜੌਬ ਇੰਪਲੋਇਮੈਂਟ ਜ਼ਿਆਦਾ ਹੋਣੀ ਚਾਹੀਦੀ ਸੀ ਜਿੰਨੇ ਬੱਚੇ ਉਹਨਾਂ ਨੇ ਬੁਲਾਏ ਆ। ਸਾਡੇ ਸਟੂਡੈਂਟਸ ਦਾ ਕੋਈ ਨਹੀਂ ਹੈ, ਸਾਡੇ ਸਟੂਡੈਂਟਸ ਤਾਂ ਪੈਸੇ ਦੇ ਕੇ ਜਾ ਰਹੇ ਆ। ਜੀ ਆਈ ਸੀ ਡਬਲ ਤੁਸੀਂ ਕਰਤੀ, ਉਹ ਵੀ ਦੇ ਰਹੇ ਆ, ਫੀਸਾਂ ਭਰ ਰਹੇ ਆ, ਫੇਰ ਤੁਸੀਂ ਉਹਨਾਂ ਨੂੰ ਪੀ ਆਰ ਨਾ ਦਿਓ ਜਾਂ ਤੁਸੀਂ ਟਫੈਸਟ ਤੋਂ ਟਫੈਸਟ ਰੂਲ ਕਰੀ ਜਾਓ, ਸਟੂਡੈਂਟਸ ਦਾ ਇਹਦੇ 'ਚ ਕੋਈ ਦੋਸ਼ ਨਹੀਂ ਹੈ। ਤੁਸੀਂ ਬੁਲਾਣੇ ਬੰਦ ਕਰ ਦਿਓ ਨਾ, ਕਹਿ ਦਿਓ ਕਿ ਗਵਰਨਮੈਂਟ ਦੇ ਨਹੀਂ ਸਕਦੀ। ਅੱਜ ਅਸੀਂ ਕੰਪੈਰੀਜ਼ਨ ਕਰਦੇ ਹਾਂ ਯੂ ਐਸ ਤੇ Canada ਦਾ। ਯੂ ਐਸ ਦੀ ਜਿਹੜੀ ਵੀ ਸਿਚੁਏਸ਼ਨ ਹੈ, ਗਰੋਥ ਰੇਟ ਹੈ, ਹਮੇਸ਼ਾ ਬੈਟਰ ਹੈ ਔਰ ਯੂ ਐਸ ਦਾ ਕੋਈ ਵੀ ਕੰਪੈਰੀਜ਼ਨ ਕਿਸੇ ਕੰਟਰੀ ਨਾਲ ਨਹੀਂ ਹੈ। ਤੁਸੀਂ Canada ਦੀ ਗੱਲ ਛੱਡ ਦਿਓ, ਯੂ ਐਸ ਦਾ ਕੰਪੈਰੀਜ਼ਨ ਨਾ ਤਾਂ ਯੂਰਪ ਦੇ ਨਾਲ ਹੈ, ਨਾ australia ਨਾਲ ਹੈ। ਲੋਕੀ ਕਈ australia ਪ੍ਰੈਫਰ ਕਰਦੇ ਆ। ਤੁਸੀਂ ਮੈਨੂੰ ਇਹ ਦੱਸ ਦਿਓ, australia ਦੇ ਕਿੰਨੇ ਲੋਕ ਹੈ ਜਿਹੜੇ ਇੰਡੀਆ ਆ ਕੇ ਮਿਲੀਅਨਰ ਬਿਲੀਅਨਰ ਬਣੇ, ਜਿਨ੍ਹਾਂ ਨੇ australia ਜਾ ਕੇ ਕਿੰਨਾ ਪਰਸੈਂਟ ਰੇਟ ਹੈ ਜਿਹੜਾ ਮਿਲੀਅਨਰਸ ਔਰ ਬਿਲੀਅਨਰਸ 'ਚ ਪਹੁੰਚਦਾ। ਮੈਂ ਯੂ ਐਸ ਦੇ ਜਿਹੜੇ ਹਾਲਾਤ ਦੇਖਦਾ, ਸਟੂਡੈਂਟਸ ਕੋਲ ਟਾਈਮ ਨਹੀਂ ਹੈ ਯੂ ਐਸ ਦੇ ਵਿੱਚ। ਥ੍ਰੀ ਡੇਜ਼ ਜਾਂ ਫੋਰ ਡੇਜ਼ ਉਹ ਕਾਲਜ ਜਾਂਦੇ ਆ, ਚਾਰ ਤੋਂ ਪੰਜ ਘੰਟੇ ਕਲਾਸ ਹੈ, ਫਿਰ ਉਹਨਾਂ ਨੇ ਕੰਮ ਤੇ ਜਾਣਾ ਹੈ। ਜੇ ਮੈਂ ਗੱਲ ਕਰਾਂ ਸਪੈਸੀਫਾਈਡ, ਯੂ ਐਸ ਦੇ ਵਿੱਚ ਪੰਜ ਟਾਈਮ ਜ਼ੋਨਸ ਚੱਲਦੇ ਆ। ਤੁਸੀਂ ਕਿਹੜੇ ਟਾਈਮ ਜ਼ੋਨ ਦੀ ਗੱਲ ਕਰ ਰਹੇ ਹੋ? ਇੱਕ ਤਾਂ ਆ ਗਿਆ ਜਿਹੜੇ ਕੈਲੀਫੋਰਨੀਆ ਸਾਈਡ ਸਟੂਡੈਂਟਸ ਬੈਠੇ ਨੇ, ਉਹਨਾਂ ਦੇ ਰਿਸ਼ਤੇਦਾਰ ਨੇ ਆਪਣੇ ਪੰਜਾਬੀ ਫੈਮਲੀਜ਼ ਦੇ ਵਿੱਚ ਗਏ ਹੋਏ ਆ। ਜਿਹੜੇ New York side, eastern side ਨੂੰ ਬੈਠੇ ਆ, ਵਰਜੀਨੀਆ ਸਾਈਡ ਬੈਠੇ ਆ, ਫਲੋਰੀਡਾ ਸਾਈਡ ਬੈਠੇ ਆ, ਮੈਂ ਸਪੈਸ਼ਲਾਈਜ਼ਡ ਨਿਊਯਾਰਕ ਦੀ ਗੱਲ ਕਰਦਾ, ਸਾਡਾ ਉੱਥੇ ਆਫਿਸ ਵੀ ਆ।
ਉੱਥੇ ਜ਼ਿਆਦਾਤਰ ਸਾਊਥ ਇੰਡੀਅਨ, ਹੈਦਰਾਬਾਦ ਔਰ ਗੁਜਰਾਤੀ, ਇਹਨਾਂ ਦਾ ਦਬਦਬਾ ਬਹੁਤ ਜ਼ਿਆਦਾ ਹੈ ਔਰ ਸਾਰੇ ਕਾਮਯਾਬ ਨੇ। ਇੱਕ ਕੰਮ ਕਰ ਰਹੇ ਹੈ, ਦੂਜਾ ਜੌਬ ਓਪਰਚੁਨਿਟੀਜ਼ ਨੇ, ਤੀਜਾ ਬਿਜ਼ਨਸ ਸਟਾਰਟਅਪ ਲਈ ਤਿਆਰੀ ਕਰ ਰਹੇ ਹੈ, ਚੌਥਾ ਗ੍ਰੀਨ ਕਾਰਡ ਕਿਵੇਂ ਲੈਣਾ। ਇੱਕ ਜਗ੍ਹਾ ਹੱਥ ਨਹੀਂ ਪਾਇਆ ਹੋਇਆ। ਮਲਟੀਪਲ ਆਈਡੀਆਜ਼ ਨੇ, ਮਲਟੀਪਲ ਬਿਜ਼ਨਸ ਕਰਨ ਦੀ ਗੱਲ ਹੈ, ਮਲਟੀਪਲ ਸੋਚ ਹੈ। ਕੱਲੀ ਇੱਕੋ ਸੋਚ ਲੈ ਕੇ ਯੂ ਐਸ ਦੇ ਸਟੂਡੈਂਟਸ ਨਹੀਂ ਜੀ ਰਹੇ ਕਿ ਜੀ ਅਸੀਂ ਸਿਰਫ ਪੀਆਰ ਲੈਣੀ ਹੈ, ਜੋ Canada ਦੇ ਸਟੂਡੈਂਟਸ ਲੈ ਕੇ ਜੀਂਦੇ ਆ। ਉੱਥੇ ਇੱਕੋ ਸੋਚ ਹੁੰਦੀ ਹੈ, ਇੱਕ ਨਾ ਇੱਕ ਦਿਨ ਪੀਆਰ ਮਿਲ ਜੇ, ਪੱਕੇ ਹੋ ਜਾਈਏ, ਸਾਹ ਆ ਜਾਊਗਾ। ਯੂ ਐਸ ਦੇ ਵਿੱਚ ਬੱਚੇ ਇਹ ਨਹੀਂ ਸੋਚਦੇ। ਉਹ ਕਾਲਜ ਦੀ ਫੀਸਾਂ ਉਤਾਰ ਜ਼ਰੂਰ ਰਹੇ ਹੈ, ਇੰਨਾ ਭਾਰ ਨਹੀਂ ਹੈ, ਪੈਸੇ ਵੀ ਕਮਾ ਰਹੇ ਹੈ, ਅਲੱਗ ਓਪਰਚੁਨਿਟੀਜ਼ ਵੀ ਨੇ ਤੇ ਅੱਗੇ ਗਰੋਥ ਕਰਨ ਲਈ ਸਿਰਫ ਲੇਬਰ ਵਰਕ ਕਰਨ ਲਈ ਨਹੀਂ ਬੈਠੇ। ਯੂ ਐਸ ਦੇ ਵਿੱਚ ਸਟੂਡੈਂਟ ਲਾਈਫ ਬਹੁਤ ਹੀ ਡਿਫਰੈਂਟ ਹੈ australia, Canada ਦੋਨਾਂ ਨਾਲੋਂ। ਤੇ ਮੈਂ ਇਹਨੂੰ ਤੁਸੀਂ ਕਿਸੇ ਵੀ ਸਟੂਡੈਂਟਸ ਨੂੰ ਦੇਖ ਕੇ ਇਹ ਨਹੀਂ ਸਮਝ ਸਕਦੇ ਕਿ ਇਹ ਨਿਆ ਨਿਆ ਆਇਆ ਜਾਂ ਸਟੂਡੈਂਟ ਹੈ। ਯੂ ਐਸ ਦੇ ਵਿੱਚ ਮਿਹਨਤ, ਕੰਮ, ਸਕਿੱਲ ਔਰ ਹਾਰਡ ਵਰਕ ਔਰ ਆਈਕਿਊ ਲੈਵਲ ਬਹੁਤ ਹਾਈ ਜਾ ਰਿਹਾ।
ਹੂੰ ਬਿਲਕੁਲ ਹੈ। ਜੇਕਰ ਤੁਸੀਂ ਯੂ ਐਸ ਏ ਸੰਬੰਧੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਡਿਸਪਲੇ ਆ, ਤੁਸੀਂ ਗੱਲ ਕਰ ਸਕਦੇ ਹੋ। ਅਸੀਂ ਜ਼ਿਆਦਾ ਡਿਸਕਸ ਇਹੀ ਕਰਨਾ ਕਿ ਉੱਥੇ ਲਾਈਫ ਕਿਸ ਤਰ੍ਹਾਂ ਦੀ ਹੈਗੀ ਹੈ, ਹਨਾ? ਪਰ ਮੈਂ ਭਾਜੀ ਇਹ ਸੁਣਿਆ ਕਿ ਯੂ ਐਸ ਦੇ ਵਿੱਚ ਜੇ ਕੋਈ ਸਟੂਡੈਂਟ ਪੜ੍ਹਨ ਚਲਾ ਜਾਂਦਾ ਹੈ ਤਾਂ ਉਸ ਦੀ ਜਿੰਨਾ ਉਹ ਕਮਾਈ ਕਰਦਾ, ਉਹਦੀ ਸਾਰੀ ਪੈਸੇ ਫੀਸ 'ਚ ਹੀ ਜਾਂਦੇ ਆ। ਲਾਈਫ ਸਟਾਈਲ ਲਈ ਚਲੋ ਵਧੀਆ ਹੋ ਸਕਦਾ ਕਿਉਂਕਿ ਦੇਸ਼ ਅੱਛੇ ਹੈਗੇ ਆ, ਪਰ ਜਿਵੇਂ ਆਪਾਂ ਕਹਿ ਸਕਦੇ ਹਾਂ ਪਿੱਛੇ ਨਹੀਂ ਭੇਜ ਸਕਦਾ, ਯਾਨੀ ਦੋ ਤਿੰਨ ਸਾਲ ਜੇ ਉਹਨੇ ਡਿਗਰੀ ਕਰਨੀ ਹੈ, ਵੀ ਯੂ ਐਸ ਦੀ ਸਟੱਡੀ ਬਹੁਤ ਮਹਿੰਗੀ ਹੈ, ਇਹ ਸੁਣਨ ਦੇ ਵਿੱਚ ਆਉਂਦਾ।
ਦੇਖੋ, ਤੁਸੀਂ ਕੰਪੈਰੀਜ਼ਨ ਕਰੋ Canada, australia ਔਰ ਯੂ ਐਸ, ਆਪਾਂ ਤਿੰਨ ਕੰਪੈਰੀਜ਼ਨ ਫੜ ਲੈਂਦੇ ਹਾਂ। ਐਵਰੇਜ ਫੀਸ ਸਾਲ ਦੀ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਡਾਲਰ Canada ਦੀ ਵੀ ਪੈਂਦੀ ਹੈ। ਉਲਟਾ ਤੁਸੀਂ ਜੀ ਆਈ ਸੀ ਰੱਖਿਆ ਹੋਇਆ ਤੇਈ ਹਜ਼ਾਰ, ਚੌਵੀ ਹਜ਼ਾਰ ਡਾਲਰ, ਤੁਸੀਂ ਪਹਿਲਾਂ ਹੀ ਬੱਚੇ ਤੋਂ ਚਾਲੀ ਹਜ਼ਾਰ ਡਾਲਰ ਤਾਂ Canada ਵਾਲਿਆਂ ਨੇ ਲੈ ਲਿਆ। Same goes for Australia. Australia the we fees ਸਤਾਰਾਂ ਅਠਾਰਾਂ ਹਜ਼ਾਰ ਡਾਲਰ ਇੱਕ ਸਾਲ ਤੋਂ ਘੱਟ ਨਹੀਂ ਹੈ। ਕਿਸੇ ਯੂਨੀਵਰਸਿਟੀ ਦੀ ਵੀਹ ਹੈ, ਕਿਸੇ ਦੀ ਬਾਈ ਹੈ, ਕਿਸੇ ਦੀ ਚੌਵੀ ਹਜ਼ਾਰ ਡਾਲਰ ਹੈ। ਯੂ ਐਸ ਦੇ ਵਿੱਚ ਤੁਹਾਨੂੰ ਕੀ ਬੈਨੀਫਿਟ ਹੁੰਦਾ? ਤੁਸੀਂ ਪਹਿਲੀ ਗੱਲ ਫੀਸ ਜਮ੍ਹਾਂ ਹੀ ਨਹੀਂ ਕਰਾਉਂਦੇ। U S A is the only country, ਜਿਹੜੇ ਬੱਚੇ ਜਿਹੜੇ ਵੀ ਸਾਨੂੰ ਸੁਣ ਰਹੇ ਆ, ਮੈਂ ਉੱਥੇ ਹੀ ਰਹਿਣਾ, ਤੁਹਾਨੂੰ ਬਹੁਤ ਟੌਪ ਦੀ ਜਗ੍ਹਾ, ਟੌਪ ਦੇ ਸ਼ਹਿਰ 'ਚ ਆਪਾਂ ਐਜੂਕੇਸ਼ਨ ਦਿੰਨੇ ਆ, ਪ੍ਰੋਵਾਈਡ ਕਰਵਾਉਂਦੇ ਆ। ਐਡਮਿਸ਼ਨਸ ਵੀ ਤੁਹਾਡੀ ਉੱਥੇ ਕਰਾਵਾਂਗੇ ਜਿੱਥੇ ਤੁਹਾਨੂੰ ਸਕਾਲਰਸ਼ਿਪ ਮਿਲੇਗੀ। ਇੱਕ ਤਾਂ ਤੁਹਾਨੂੰ ਸਕਾਲਰਸ਼ਿਪ ਮਿਲਦੀ ਹੈ। Canada 'ਚ ਕਿਹੜਾ ਕਾਲਜ ਤੁਹਾਨੂੰ ਸਕਾਲਰਸ਼ਿਪ ਦੇ ਰਿਹਾ? australia 'ਚ ਕਿਹੜਾ ਕਾਲਜ ਤੁਹਾਨੂੰ ਸਕਾਲਰਸ਼ਿਪ ਦੇ ਰਿਹਾ? ਯੂ ਐਸ ਦੇ ਵਿੱਚ ਤੁਹਾਨੂੰ ਸਕਾਲਰਸ਼ਿਪ ਮਿਲਦੀ ਹੈ। ਯੂ ਐਸ ਦੇ ਵਿੱਚ ਤੁਹਾਨੂੰ ਈਜ਼ ਆਫ ਗਿਵਿੰਗ ਫੀਸ ਮਿਲਦਾ ਜੋ ਕਿ ਕਿਤੇ ਵੀ ਨਹੀਂ ਹੈਗਾ। ਯੂ ਐਸ ਦੇ ਵਿੱਚ ਤੁਸੀਂ ਸਮੈਸਟਰ ਵਾਈਜ਼ ਫੀਸ ਦੇ ਸਕਦੇ ਹੋ ਕਿ ਅਸੀਂ ਇੰਡੀਆ ਤੋਂ ਗਏ ਹਾਂ, ਅਸੀਂ ਇੱਕ ਸਮੈਸਟਰ ਦੀ ਦੇਣੀ ਹੈ। ਕਈ ਵਾਰੀ ਬੱਚੇ ਜਿਹੜੇ ਹੈਗੇ ਆ ਫੀਸ ਇੰਡੀਆ ਭੇਜ ਦਿੰਦੇ ਆ, ਪੈਸੇ ਜ਼ਿਆਦਾ ਕਮਾ ਲੈਂਦੇ ਆ, ਪੈਸੇ ਨਹੀਂ ਬਚਦੇ ਘਰ ਦੇ ਕਿਰਾਏ ਦੇ ਤੇ। ਯੂ ਐਸ ਦੇ ਕਾਲਜਸ ਉਹਨਾਂ ਨੂੰ ਨਾ ਤਾਂ ਥ੍ਰੈਟਨਡ ਕਰਦੇ ਆ, ਉਹ ਉਹਦੀ ਵੀ ਬ੍ਰੇਕਡਾਊਨ ਤੁਸੀਂ ਕਾਲਜ ਨੂੰ ਜਾ ਕੇ ਦੇ ਸਕਦੇ ਹੋ ਕਿ ਅਸੀਂ ਜੀ ਸਮੈਸਟਰ ਦੀ ਫੀਸ ਵੀ ਨਹੀਂ ਹੋਈ, ਅਸੀਂ ਇਹਨੂੰ ਵੀ ਬ੍ਰੇਕ ਕਰਕੇ ਦੇ ਦਾਂਗੇ, it will take time, ਸਾਨੂੰ ਕਲਾਸਿਸ ਲਾਉਣ ਦਿਓ। ਪੋਰਟਲ ਤੇ ਹੁੰਦਾ ਹੈ, ਕਾਲਜਸ ਉਹ ਵੀ ਕੋਆਪਰੇਟ ਕਰਦੇ ਆ। ਯੂ ਐਸ ਦੀ ਫੀਸ ਭਰਨ ਦਾ ਦਬਾਅ ਨਹੀਂ ਔਰ ਸੇਮ ਫੀਸ ਸਟਰਕਚਰ ਹੈ। ਜੇ ਤੁਸੀਂ ਕਹੋ Canada ਦੇ ਔਰ australia ਦੇ ਬਰਾਬਰ, ਚਾਰ ਹਜ਼ਾਰ ਛੇ ਹਜ਼ਾਰ ਡਾਲਰ ਪਰ ਸਮੈਸਟਰ ਹੈ। ਹੁਣ ਲਾ ਲਓ ਬਾਰਾਂ ਹਜ਼ਾਰ ਡਾਲਰ ਤੋਂ ਪੰਦਰਾਂ ਹਜ਼ਾਰ ਡਾਲਰ ਇੱਕ ਸਾਲ ਦੀ ਹੋਈ। ਜੇ ਤੁਸੀਂ ਤਿੰਨ ਸਾਲ ਦਾ ਕੋਰਸ ਲਿੱਤਾ ਤੇ ਦੇਣੇ ਤਾਂ ਤੁਸੀਂ ਯੂ ਐਸ ਡਾਲਰ ਦੇ ਵਿੱਚ ਹੈ, ਪਰ ਫੀਸ ਥੋੜ੍ਹੀ ਜਿਹੀ ਘੱਟ ਹੋ ਜਾਂਦੀ ਹੈ। ਔਰ ਤੁਸੀਂ ਈਜ਼ ਆਫ ਗਿਵਿੰਗ ਫੀਸ ਕੀ ਹੈ, ਸਮੈਸਟਰ ਵਾਈਜ਼ ਦਿਓਗੇ, ਕੋਈ ਜੀ ਆਈ ਸੀ ਨਹੀਂ ਤੁਹਾਡੀ, ਕੋਈ ਤੁਹਾਡੇ ਛੇ ਮਹੀਨੇ ਪੁਰਾਣੇ ਫੰਡਸ ਨਹੀਂ ਤੁਸੀਂ ਦਿਖਾਣੇ। ਫੰਡਸ ਨੂੰ ਲੈ ਕੇ ਸਾਡੀ ਟੀਮ ਇੱਕ ਸਪੈਸ਼ਲ ਅਸਿਸਟੈਂਸ ਦਿੰਦੀ ਹੈ ਕਿ ਤੁਸੀਂ ਯੂ ਐਸ ਦੀ ਫੰਡਿੰਗ ਆਪਣੀ ਅੱਛੀ ਰੱਖੋ। ਜੇ ਤੁਹਾਡੇ ਕੋਲ ਨਹੀਂ ਹੈਗੇ ਫੰਡਸ, ਤੁਸੀਂ ਲੋਨ ਵੀ ਲੈ ਕੇ ਜਾ ਸਕਦੇ ਹੋ। ਸਾਡੇ ਕੋਲ ਇੱਕ ਬੜਾ ਅੱਛਾ ਫੈਕਟਰ ਹੈ, ਮੈਂ ਯੂ ਐਸ ਦੇ ਵਿੱਚ ਰਹਿਣਾ, ਉੱਥੇ ਬੱਚੇ ਅੱਸੀ ਪਰਸੈਂਟ ਨੱਬੇ ਪਰਸੈਂਟ ਘੁੰਮਣ ਸਾਹਿਬ ਜੋ ਮੈਂ ਬੱਚੇ ਦੇਖੇ ਆ ਗੁਜਰਾਤ ਦੇ, ਐਮ ਪੀ ਦੇ, ਹੈਦਰਾਬਾਦ ਦੇ, ਤਾਮਿਲਨਾਡੂ ਦੇ, ਤੇਲੰਗਾਨਾ ਦੇ ਔਰ ਸਪੈਸ਼ਲੀ ਬੈਂਗਲੌਰ ਸਾਈਡ ਦੇ ਬੱਚੇ, ਨੱਬੇ ਪਰਸੈਂਟ ਬੱਚੇ ਐਜੂਕੇਸ਼ਨ ਲੋਨ ਲੈ ਕੇ ਆਏ ਹੋਏ ਆ। ਸਭ ਦੇ ਲੋਨਸ, ਸਭ ਦੀ ਫੀਸਾਂ ਗਈਆਂ ਹੋਈਆਂ, ਕੰਮ ਕਰ ਰਹੇ ਹੈ, ਕੰਪਨੀਜ਼ ਨੇ ਹਾਈ ਟੈਕ ਜੌਬਸ ਦਿੱਤੀਆਂ ਹੋਈਆਂ, ਲੋਨ ਚੁਕਾ ਰਹੇ ਹੈ, ਰਹਿ ਰਹੇ ਹੈ, ਬੜੀ ਹਾਈ ਸਕਿਲਡ ਲਾਈਫ ਜੀ ਰਹੇ ਹੈ, ਸਟੈਂਡਰਡ ਆਫ ਲਿਵਿੰਗ ਬਹੁਤ ਅੱਛਾ ਆ, ਐਂਬੀਸ਼ੀਅਸ ਹੈਗੇ ਹੈ ਔਰ ਇਹ ਵੀ ਪਤਾ ਹੈ ਕਿ ਆਫਟਰ ਐਜੂਕੇਸ਼ਨ ਪਲੇਸਮੈਂਟ ਕਿੱਥੇ ਹੈ, ਕਰਨਾ ਕੀ ਹੈ। So there is a big difference between U S ਦੇ ਬੱਚੇ, australia ਦੇ ਔਰ Canada ਦੇ। ਬੜਾ ਫਰਕ ਹੈ Canada ਦਾ ਔਰ ਅਮਰੀਕਾ ਦਾ ਐਜੂਕੇਸ਼ਨ ਸਿਸਟਮ ਨੂੰ ਲੈ ਕੇ। ਔਰ ਯੂ ਐਸ ਦੀ ਐਜੂਕੇਸ਼ਨ ਵਰਲਡ ਦੀ high highly skilled top class level 'ਚ ਆਉਂਦੀ ਹੈ ਔਰ ਬੱਚਾ ਉਸ ਤੋਂ ਬਾਅਦ ਪਲੇਸਮੈਂਟ ਲੈਂਦਾ ਹੀ ਲੈਂਦਾ ਹੈ ਔਰ ਗਵਰਨਮੈਂਟ ਵੀ ਉਹਨੂੰ ਗ੍ਰੀਨ ਕਾਰਡ ਦਿੰਦੀ ਹੈ।